ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਫ਼ਰ ਜ਼ਿੰਦਗੀ ਦੇ ਗੱਲ ਜਜ਼ਬਾਤਾਂ ਦੀ, ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸਾਬੀ ਪਾਬਲਾ ਹਾਜ਼ਰ ਹਾਂ ਅੱਜ ਤੁਹਾਡੇ ਨਾਲ ਇੱਕ ਵੱਖਰੀ ਸਾਂਝ ਪਾਉਣ ਦੇ ਲਈ। ਇਹ ਵੱਖਰੀ ਸਾਂਝ ਕਿਵੇਂ ਆ, ਤੁਸੀਂ ਸਾਰੇ ਜਾਣਦੇ ਹੋ। ਇੱਕ ਉਹ ਵੀ ਟਾਈਮ ਹੁੰਦਾ ਸੀ ਜਦੋਂ ਪਿੰਡ ਦੇ ਵਿੱਚ ਇੱਕ ਸਾਰਿਆਂ ਦਾ ਮਿੱਤਰ ਪਿਆਰਾ ਜਾਂ ਸਾਰਿਆਂ ਦਾ ਇਹ ਕਹਿ ਸਕਦੇ ਕਿ ਸੁਨੇਹੀ ਜਾਂ ਸੁਨੇਹੇ ਦੇਣ ਵਾਲਾ ਡਾਕੀਆ ਪਿੰਡ ਦੇ ਵਿੱਚ ਜਦੋਂ ਆਉਂਦਾ ਸੀ ਤੇ ਉਹਦੀ ਉਹਦੇ ਆਉਣ ਦੀ ਉਡੀਕ ਜਿਹੜੀ ਸਾਨੂੰ ਸਾਰਿਆਂ ਨੂੰ ਰਹਿੰਦੀ ਸੀ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਪੰਜਾਬ ਤੋਂ ਜਿਹੜੇ ਵੀ ਲੋਕ ਪ੍ਰਵਾਸ ਕਰੇ ਜਿਨ੍ਹਾਂ ਨੇ ਕੀਤਾ ਸੀਗਾ, ਜਦੋਂ ਉਹ ਬਾਹਰਲੇ ਮੁਲਕਾਂ ਚੋਂ ਚਿੱਠੀ ਪੱਤਰ ਭੇਜਦੇ ਸੀਗੇ ਤੇ ਉਸ ਚਿੱਠੀ ਦੀ ਉਡੀਕ ਬੜੀ ਹੁੰਦੀ ਸੀ ਤੇ ਉਸ ਉਡੀਕ ਦੇ ਵਿੱਚ ਕਈ ਵਾਰੀ ਤਾਂ ਕਈ ਕਈ ਮਹੀਨੇ ਆਪਾਂ ਡਾਕੀਏ ਦੇ ਕੋਲੋਂ ਪੁੱਛਦੇ ਰਹਿੰਦੇ ਸੀ ਕਿ ਸਾਡਾ ਕੋਈ ਚਿੱਠੀ ਪੱਤਰ ਆਇਆ, ਭਾਵੇਂ ਉਹ ਪ੍ਰਦੇਸਾਂ ਤੋਂ ਚਿੱਠੀਆਂ ਹੋਣ ਤੇ ਭਾਵੇਂ ਉਹ ਆਪਣੇ ਲਾਗੇ ਆਪਣੇ ਰਿਸ਼ਤੇਦਾਰਾਂ ਦੀਆਂ ਚਿੱਠੀਆਂ ਹੋਣ, ਤੇ ਇਸ ਚਿੱਠੀ ਪੱਤਰ ਦੀ ਉਡੀਕ ਹਰੇਕ ਨੂੰ ਹੁੰਦੀ ਸੀ। ਤੇ ਚਿੱਠੀਆਂ ਦਾ ਦੌਰ ਬੜੀ ਛੇਤੀ ਖਤਮ ਹੋਇਆ, ਸਮਾਂ ਬਦਲਿਆ, ਟੈਲੀਫੋਨ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਆ ਗਏ ਤੇ ਹੌਲੀ-ਹੌਲੀ ਘਰਾਂ ਤੋਂ ਬਾਅਦ ਸਾਡੇ ਹੱਥਾਂ ਦੇ ਵਿੱਚ ਆ ਗਏ। ਅੱਜ ਟੈਲੀਫੋਨ ਨੇ ਸਾਡੇ ਜਿਹੜੇ ਹੱਥਾਂ ਦੇ ਵਿੱਚ ਟੈਲੀਫੋਨ ਜਿਹੜੇ ਆਏ ਨੇ, ਉਹਨੇ ਸਾਡੀ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਕਮਿਊਨੀਕੇਸ਼ਨ ਜਿਹੜਾ ਸੀਗਾ, ਉਹ ਜਿਹੜਾ ਪਿਆਰ ਮੁਹੱਬਤ ਸੀਗਾ, ਉਹ ਕਿਤੇ ਨਾ ਕਿਤੇ ਖਤਮ ਕਰ ਦਿੱਤਾ। ਡਾਕੀਆ ਉਹ ਸ਼ਖਸੀਅਤ ਜਿਹੜੇ ਸਰਕਾਰੀ ਮੁਲਾਜ਼ਮ ਸੀ, ਪਰ ਪਿੰਡ ਦਾ ਸੁਨੇਹਾ ਜਾਂ ਰਿਸ਼ਤੇਦਾਰੀ ਦਾ ਸੁਨੇਹਾ ਜਾਂ ਪ੍ਰਦੇਸਾਂ ਤੋਂ ਪ੍ਰਦੇਸੀਆਂ ਦਾ ਸੁਨੇਹਾ ਸਾਡੇ ਤੱਕ ਲੈ ਕੇ ਆਉਂਦਾ ਸੀ। ਇੱਕ ਸਾਂਝ ਸੀ ਡਾਕੀਏ ਦੇ ਨਾਲ ਸਾਰੇ ਪਿੰਡ ਦੀ, ਤੇ ਡਾਕੀਏ ਦੀ ਉਹ ਸਾਂਝ ਜਿਵੇਂ ਚਿੱਠੀ ਪੱਤਰ ਖਤਮ ਹੋਏ, ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਟੈਲੀਫੋਨ ਦਾ ਦੌਰ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਡਾਕੀਏ ਦੇ ਨਾਲ ਸਾਂਝ ਆ ਜਿਹੜੀ ਉਹ ਹੌਲੀ-ਹੌਲੀ ਕਰਕੇ ਕਹਿੰਦੇ ਨੇ ਉਹ ਪਿੱਛੇ ਰਹਿ ਗਈ। ਮਤਲਬ ਚਿੱਠੀ ਦਾ ਦੌਰ ਜਿਹੜਾ ਸੀ, ਉਹ ਪੜ੍ਹ ਕੇ ਸੁਣਾਉਣ ਦਾ ਦੌਰ, ਉਹ ਬੇਸਬਰੀ ਜਿਹੜੀ ਹੁੰਦੀ ਸੀਗੀ ਕਿ ਸਾਡੀ ਚਿੱਠੀ ਆਈ ਕਿ ਨਹੀਂ ਆਈ। ਜਦੋਂ ਮਹੀਨਾ ਮਹੀਨਾ ਆਪਾਂ ਡਾਕੀਏ ਦੇ ਕੋਲੋਂ ਪੁੱਛਦੇ ਹੁੰਦੇ ਸੀ ਕਿ ਸਾਡੀ ਚਿੱਠੀ ਆਈ, ਸਾਡਾ ਕੋਈ ਸੁਨੇਹਾ ਆਇਆ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਸੀ ਉਹ ਪਿੱਛੇ ਰਹਿ ਗਈਆਂ। ਸੋ ਫੋਨ ਦੇ ਨਾਲ ਤੁਹਾਡੇ ਨਾਲ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਸਾਰਿਆਂ ਨਾਲ ਗੱਲ ਛੇਤੀ ਹੋਣ ਲੱਗ ਪਈ, ਸੁਨੇਹੇ ਛੇਤੀ ਆਉਣ ਲੱਗ ਗਏ, ਪਰ ਉਹ ਡਾਕੀਏ ਵਾਲੀ ਸਾਂਝ ਜਿਹੜੀ ਉਹ ਵਾਕਿਆ ਪਿੱਛੇ ਰਹਿ ਗਈ। ਤੇ ਕੀ ਕੀ ਬਦਲਿਆ, ਇੱਕ ਡਾਕੀਆ ਆਪਣੀ ਰਿਟਾਇਰਮੈਂਟ ਦੇ ਉੱਤੇ ਆਪਣੇ ਇੱਕ ਕਵਿਤਾ ਰਾਹੀਂ ਆਪਣੀ ਗੱਲ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਮਹਿਸੂਸ ਕਰਨ ਦੀ ਮੈਨੂੰ ਆਦਤ ਪੈ ਗਈ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਮੈਨੂੰ ਸੀ ਆਦਤ ਪੈ ਗਈ। ਤੁਰਦੇ ਸੁਨੇਹਾ ਲੈ ਕੇ ਕਿਸੇ ਦੇ ਦੁੱਖ, ਕਿਸੇ ਦੇ ਸੁੱਖ, ਕਿਸੇ ਦੀਆਂ ਸੱਧਰਾਂ ਦਾ, ਉਮਰ ਬੀਤ ਗਈ ਪਰ ਮੈਂ ਰੁਕਿਆ ਨਾ, ਮੇਰੀ ਜਵਾਨੀ ਮੈਥੋਂ ਪਿੱਛੇ ਰਹਿ ਗਈ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਮੈਨੂੰ ਸੀ ਆਦਤ ਪੈ ਗਈ।
ਹੌਸਲਾ ਸੀ ਦੁੱਖ ਵੰਡਾਉਣ ਦਾ, ਤੁਰਦੇ ਜਾਣ ਦਾ, ਮਨ ਸਮਝਾਉਣ ਦਾ, ਚਿੱਠੀ ਲਿਖਣ ਦਾ, ਉਹ ਦੌਰ ਹੀ ਬਦਲ ਗਿਆ ਤੇ ਵਕਤ ਦੀ ਉਹ ਚਾਲ ਵੀ ਹੁਣ ਥੱਕ ਕੇ ਬਹਿ ਗਈ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਮੈਨੂੰ ਸੀ ਆਦਤ ਪੈ ਗਈ। ਸੋਚਿਆ ਨਹੀਂ ਸੀ ਚਿੱਠੀ ਨਾ ਲਿਖਣ ਨਾਲ ਦੁਨੀਆ ਇੰਨੀ ਬਦਲ ਜਾਏਗੀ। ਸੋਚਿਆ ਨਹੀਂ ਸੀ ਚਿੱਠੀ ਨਾ ਲਿਖਣ ਨਾਲ ਦੁਨੀਆ ਇੰਨੀ ਬਦਲ ਜਾਏਗੀ। ਤਰੱਕੀ ਦੀ ਗੱਲ ਕਰਦੀ ਸੀ ਸਾਰੀ ਦੁਨੀਆ, ਪਰ ਮੈਨੂੰ ਲੱਗਦਾ ਪਿਆਰ ਦਾ ਅਹਿਸਾਸ ਕਰਨ ਵਾਲੀ ਰੂਹ ਕਿਤੇ ਪਿੱਛੇ ਰਹਿ ਗਈ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਮੈਨੂੰ ਸੀ ਆਦਤ ਪੈ ਗਈ। ਪਰ ਸੋਚ ਦਾ ਕੀ ਹੈ, ਪਰ ਸੋਚਾਂ ਦਾ ਕੀ ਹੈ, ਦੁਨੀਆ ਦੇ ਰੰਗ ਵੇਖ ਕੇ ਹੋ ਸਕਦਾ ਇਹ ਵੀ ਬਦਲ ਜਾਵੇ। ਪਰ ਸੋਚਾਂ ਦਾ ਕੀ ਹੈ, ਦੁਨੀਆ ਦੇ ਰੰਗ ਵੇਖ ਕੇ ਹੋ ਸਕਦਾ ਇਹ ਵੀ ਬਦਲ ਜਾਵੇ। ਪਰ ਅੱਜ ਫੇਰ ਕੋਸ਼ਿਸ਼ ਕੀਤੀ ਹੈ ਕਿ ਇੱਕ ਸੁਨੇਹਾ ਹੋਰ ਦੇਵਾਂ, ਪਰ ਡਰਦਾ ਹਾਂ ਅੱਜ ਦੇ ਹਾਲਾਤਾਂ ਤੋਂ ਕਿਤੇ ਕਹਿ ਨਾ ਦਿਓ ਮੇਰੀ ਕੋਸ਼ਿਸ਼ ਫਿੱਕੀ ਰਹਿ ਗਈ। ਪੈਂਡਾ ਸੀ ਉਮਰਾਂ ਦਾ, ਡਾਕੀਆ ਬਣ ਕੇ ਤੁਰਿਆ ਸੀ, ਸਾਰੇ ਪਿੰਡ ਦੇ ਦੁੱਖ ਸੁੱਖ ਨੂੰ ਮਹਿਸੂਸ ਕਰਨ ਦੀ ਮੈਨੂੰ ਸੀ ਆਦਤ ਪੈ ਗਈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਕਵਿਤਾ ਚੰਗੀ ਲੱਗੇਗੀ। ਡਾਕੀਆ ਇਸ ਕਵਿਤਾ ਦਾ ਨਾਂ ਆ। ਤੁਹਾਡਾ ਡਾਕੀਆ, ਤੁਹਾਡੇ ਪਿੰਡ ਦਾ ਡਾਕੀਆ, ਤੁਹਾਡੇ ਸ਼ਹਿਰ ਦਾ ਡਾਕੀਆ। ਤੁਸੀਂ ਸਾਰਿਆਂ ਨੇ, ਬਹੁਤ ਸਾਰੇ ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੇ ਡਾਕੀਏ ਦੇ ਨਾਲ ਚੰਗੀਆਂ ਸਾਂਝਾਂ ਪਾਈਆਂ ਸੀ। ਹਮੇਸ਼ਾ ਤੁਰੇ ਜਾਂਦੇ ਨੂੰ ਪਿੰਡ ਦੇ ਵਿੱਚ ਪੁੱਛਦੇ ਰਹਿੰਦੇ ਸੀ ਕਿ ਸਾਡਾ ਕੋਈ ਸੁਨੇਹਾ, ਸਾਡੀ ਕੋਈ ਚਿੱਠੀ ਪੱਤਰ ਤੇਰੇ ਤੱਕ ਨਹੀਂ ਪਹੁੰਚਿਆ। ਤੇ ਇਹ ਜਿਹੜੀ ਬੇਸਬਰੀ ਸੀ, ਇਹ ਜਿਹੜੀ ਉਡੀਕ ਸੀਗੀ, ਉਹ ਬੜੀ ਜਿਹੜੀ ਮੋਹ ਭਿੱਜੀ ਸੀਗੀ। ਸੋ ਇਹ ਮੋਹ ਭਿੱਜੀ ਉਡੀਕ, ਇਹ ਮੋਹ ਭਿੱਜਾ ਪਿਆਰ ਅੱਜ ਤੁਹਾਡੇ ਨਾਲ ਸਾਂਝਾ ਕੀਤਾ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਚੰਗਾ ਲੱਗੇਗਾ।